ਸੰਗਤ ਦੇ ਵਿੱਚ ਭਰਾ ਹੈਪੀ ਆਉਂਦੇ ਹੁੰਦੇ ਆ, ਤਾਂ ਉਹਨਾਂ ਦੀ ਗਵਾਹੀ ਹੈ ਕਿ ਕਈ ਮਹੀਨੇ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਉਹ ਘਰ ਹੀ ਰਹਿੰਦੇ ਸੀ, ਰੈਸਟ ਤੇ ਸੀਗੇ। ਪਰ ਉਹ ਇੱਕ ਦਿਨ ਸੋਚਣ ਲੱਗੇ ਕਿ ਮੈਂ ਕੰਮ ਤੇ ਦੁਬਾਰਾ ਜਾਣਾ ਗਾ, ਵੀ ਬਹੁਤ ਟਾਈਮ ਘਰੇ ਬੈਠ ਗਿਆ ਨਾ। ਤੇ ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ, ਤਾਂ ਇਹਨਾਂ ਨੂੰ ਉੱਥੇ ਹੀ ਕੰਮ ਮਿਲ ਗਿਆ ਜਿੱਥੇ ਉਹ ਪਹਿਲਾਂ ਕਰਦੇ ਸੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭਰਾ ਰਣਜੀਤ ਕੁਦਨੀ ਹੈਡ ਤੋਂ, ਤਾਂ ਉਹਨਾਂ ਦੀ ਗਵਾਹੀ ਹੈ, ਉਹਨਾਂ ਦੇ ਚਾਚਾ ਜੀ ਕਾਫੀ ਜ਼ਿਆਦਾ ਸੀਰੀਅਸ ਸੀਗੇ ਹਸਪੀਟਲ ਦੇ ਵਿੱਚ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਜਦੋਂ ਆਪਣੇ ਚਾਚਾ ਜੀ ਲਈ ਪ੍ਰੇਅਰ ਕਰਵਾਈ, ਤਾਂ ਉਸ ਟਾਈਮ ਇਹਨਾਂ ਦੇ ਚਾਚਾ ਜੀ ਠੀਕ ਹੋਏ। ਤਾਂ ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਤੇ ਅੱਗੇ ਗਵਾਹੀ ਹੈ ਆਪਣੇ ਵਿਚਕਾਰ ਭਰਾ ਮਨਦੀਪ। ਤਾਂ ਇਹਨਾਂ ਦੇ ਡੈਡੀ ਕੀ ਆ, ਗਿਰ ਗਏ ਸੀਗੇ, ਤਾਂ ਪਰਮੇਸ਼ਰ ਨੇ ਹਰ ਇੱਕ ਬੁਰੀ ਸੱਟ ਲੱਗਣ ਤੋਂ ਬਚਾਇਆ। ਤਾਂ ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਤਾਂ ਅਗਲੀ ਗਵਾਹੀ ਆਪਣੇ ਵਿਚਕਾਰ ਭਰਾ ਮੰਗੂ ਬੈਠੇ ਨੇ ਜਾਖਲ ਤੋਂ ਹੀ। ਤਾਂ ਇਹਨਾਂ ਦੀ ਗਵਾਹੀ ਹੈ, ਕਹਿੰਦੇ ਮੈਨੂੰ ਕੱਲ ਜ਼ਰੂਰਤ ਸੀ ਪੈਸਿਆਂ ਦੀ, ਤੇ ਕਹਿੰਦੇ ਕਾਫੀ ਜ਼ਿਆਦਾ ਜ਼ਰੂਰਤ ਸੀਗੀ, ਤਾਂ ਪਰਮੇਸ਼ਰ ਅੱਗੇ ਮੈਂ ਪ੍ਰਾਰਥਨਾ ਵੀ ਕੀਤੀ। ਕਹਿੰਦੇ ਫਿਰ ਮੈਂ ਇੱਕੋ ਹੀ ਕਾਲ ਕੀਤੀ ਵੀ ਜਿੱਥੋਂ ਆਸ ਸੀ ਮਿਲਣ ਦੀ, ਕਹਿੰਦੇ ਮੈਨੂੰ ਉੱਥੋਂ ਪੈਸੇ ਮਿਲ ਗਏ, ਪਰਮੇਸ਼ਰ ਨੇ ਇੰਤਜ਼ਾਮ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਹਾਲੇਲੂਇਆ। ਤਾਂ ਇਹਨਾਂ ਦੀ ਗਵਾਹੀ ਹੈਗੀ ਕਿ ਇਹਨਾਂ ਦਾ ਫੋਨ ਖਰਾਬ ਹੋ ਗਿਆ ਸੀਗਾ, ਤਾਂ ਇਹ ਦੁਕਾਨ ਤੇ ਜਦੋਂ ਰਿਪੇਅਰ ਕਰਾਉਣ ਦੇ ਲਈ ਲੈ ਕੇ ਗਏ, ਇਹਨਾਂ ਦੇ ਕੋਲੇ ਸਿਰਫ ਥੋੜੇ ਹੀ ਪੈਸੇ ਸੀ, ਜ਼ਿਆਦਾ ਪੈਸੇ ਨਹੀਂ ਸੀਗੇ। ਤਾਂ ਜਦੋਂ ਇਹ ਫੋਨ ਲੈਣ ਗਏ ਵਾਪਸ ਠੀਕ ਕਰਵਾਇਆ ਹੋਇਆ, ਤਾਂ ਜਦੋਂ ਇਹਨਾਂ ਨੇ ਕਿਹਾ, ਕਹਿੰਦੇ ਦੁਕਾਨ ਵਾਲੇ ਨੂੰ ਕਹਿੰਦੇ ਵੀ ਤੁਸੀਂ ਕਹਿੰਦੇ 100 ਰੁਪਇਆ ਕੱਟ ਲਓ, ਕਹਿੰਦੇ ਮੈਂ ਵੀ ਗੱਡੀ 'ਚ ਵੀ ਤੇਲ ਪਵਾਉਣਾ ਕਹਿੰਦੇ। ਤਾਂ ਜਦੋਂ ਇਹ ਫੋਨ ਦੁਕਾਨ ਤੋਂ ਲੈ ਕੇ ਬਾਹਰ ਨਿਕਲ ਗਏ, ਪਰਮੇਸ਼ਰ ਨੇ 700 ਰੁਪਏ ਦਾ ਇਹਨਾਂ ਦਾ ਇੰਤਜ਼ਾਮ ਕੀਤਾ, ਗੱਡੀ 'ਚ ਤੇਲ ਵੀ ਪਵਾਇਆ ਤੇ ਮੋਬਾਈਲ ਦੇ ਰਿਪੇਅਰ ਦੇ ਵੀ ਦਿੱਤੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਕਿਰਨਪਾਲ ਕੌਰ ਖੋਖਰ ਖੁਰਦ ਤੋਂ। ਇਹਨਾਂ ਦੀ ਗਵਾਹੀ ਹੈ ਕਿ ਅੱਜ ਸਵੇਰੇ ਜਦੋਂ ਅਸੀਂ ਚਰਚ ਆਉਣਾ ਸੀਗਾ, ਘਰੋਂ ਤੁਰਨ ਲੱਗੇ ਸੀਗੇ, ਤਾਂ ਇਹਨਾਂ ਦੀ ਲੱਤ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋਣ ਲੱਗ ਗਿਆ ਸੀਗਾ। ਤਾਂ ਇਹਨਾਂ ਨੇ ਬੈਠੇ ਬੈਠੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੀ ਕਿ ਪਰਮੇਸ਼ਰ, ਸ਼ਾਇਦ ਮੈਥੋਂ ਕੋਈ ਗਲਤੀ ਹੋਈ ਆ ਜਾਂ ਤੁਹਾਡੀ ਕੋਈ ਕਰੋਪੀ ਹੈ ਮੇਰੇ ਤੇ, ਤੁਹਾਡਾ ਕੋਈ ਗੁੱਸਾ ਹੈ ਮੇਰੇ ਤੇ, ਕਿ ਮੈਨੂੰ ਮਾਫ ਕਰੋ ਤੇ ਮੇਰੀ ਲੱਤ ਦਾ ਦਰਦ ਕੀ ਆ ਬੰਦ ਕਰੋ। ਤਾਂ ਪਰਮੇਸ਼ਵਰ ਨੇ ਉਸੇ ਟਾਈਮ ਇਹਨਾਂ ਦਾ ਦਰਦ ਬੰਦ ਕੀਤਾ, ਤਾਂ ਇਹ ਖੁਸ਼ੀ-ਖੁਸ਼ੀ ਚਰਚ ਆਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਸ਼ਿੰਦਰ ਕੌਰ ਧੂਰੀ ਤੋਂ।
ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਭਾਣਜੇ ਨੇ ਫੋਰਨ ਕੰਟਰੀ ਜਾਣਾ ਸੀਗਾ, ਤਾਂ ਕਾਫੀ ਜ਼ਿਆਦਾ ਰੁਕਾਵਟਾਂ ਆ ਰਹੀਆਂ ਸੀਗੀਆਂ। ਤਾਂ ਇਹਨਾਂ ਨੇ ਆਪਣੇ ਭਾਣਜੇ ਦੇ ਲਈ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਸਾਰੀਆਂ ਰੁਕਾਵਟਾਂ ਦੂਰ ਹੋਈਆਂ ਤੇ 1 ਤਰੀਕ ਨੂੰ ਇਹਨਾਂ ਦੇ ਭਾਣਜੇ ਨੇ ਫੋਰਨ ਕੰਟਰੀ 'ਚ ਜਾਣਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਇੱਕ ਗਵਾਹੀ ਹੋਰ ਹੈ ਕਿ ਇਹਨਾਂ ਦੇ ਪਤੀ ਨੇ ਜੋ ਉਹਨਾਂ ਨੇ ਨੈਣਾ ਦੇਵੀ ਜਾਣ ਦੀ ਸੋਚਿਆ ਸੀਗਾ ਕਿ ਮੈਂ ਜਾ ਕੇ ਆਉਣਾ, ਪਰ ਇਹਨਾਂ ਨੇ ਆਪਣੇ ਮਨ ਦੇ ਵਿੱਚ ਸੋਚਿਆ ਕਿ ਨਹੀਂ ਪ੍ਰਭੂ, ਇਹਨਾਂ ਨੂੰ ਜਾਣ ਨਹੀਂ ਦੇਣਾ, ਇਹਨਾਂ ਦੇ ਮਨ ਨੂੰ ਬਦਲੋ, ਇਹ ਤੇਰੇ ਘਰ ਦੇ ਵਿੱਚ ਹੀ ਆਉਣ। ਤਾਂ ਇਹਨਾਂ ਦੇ ਪਤੀ ਨੈਣਾ ਦੇਵੀ ਨਹੀਂ ਗਏ, ਪਰਮੇਸ਼ਰ ਨੇ ਮਨ ਨੂੰ ਬਦਲਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਕਰਮਜੀਤ ਕੌਰ ਪਾਤੜਾਂ, ਇਹ ਵੀ ਆਪਣੇ ਚਰਚ ਦੇ ਵਿੱਚ ਵਲੰਟੀਅਰ ਨੇ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੇ ਕੱਲ੍ਹ ਚਰਚ 'ਚ ਆਉਣਾ ਸੀਗਾ ਪਰਮੇਸ਼ਰ ਦੇ ਘਰ ਦੇ ਵਿੱਚ। ਇਹਨਾਂ ਦੇ ਪਤੀ ਨੂੰ ਕਹਿੰਦੇ ਕਾਫੀ ਜ਼ਿਆਦਾ ਮੇਰੇ ਪਤੀ ਨੂੰ ਚੱਕਰ ਲੱਗੇ ਹੋਏ ਸੀ। ਕਹਿੰਦੇ ਉਹ ਕਹਿੰਦੇ ਵੀ ਆਪਾਂ ਮੋਟਰਸਾਈਕਲ ਤੇ ਚੱਲਣਾ ਹੈਗਾ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਕਈ ਵਾਰ ਹੱਥ ਉੱਕ ਜਾਂਦਾ, ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ ਜਾਂ ਕੋਈ ਸੱਟ ਫੇਟ ਨਾ ਵੱਜੇ। ਕਹਿੰਦੀ ਮੈਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ, ਰੱਬ ਦੇ ਦਾਸ ਤੋਂ ਵੀ ਪ੍ਰਾਰਥਨਾ ਕਰਵਾਈ, ਕਹਿੰਦੇ ਤਾਂ ਅਸੀਂ ਸਹੀ ਸਲਾਮਤ ਕੱਲ੍ਹ ਰੱਬ ਦੇ ਘਰ ਦੇ ਵਿੱਚ ਪਹੁੰਚੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭੈਣ ਜਸਵੰਤ ਕੌਰ ਚੂਹੜਪੁਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਇਹਨਾਂ ਦੇ ਪਿੰਡ ਦੇ ਵਿੱਚ, ਗੁਆਂਢ ਦੇ ਵਿੱਚ ਕਿਸੇ ਦੇ ਘਰੇ ਲੜਾਈ ਝਗੜਾ ਸੀਗਾ, ਤਾਂ ਇਹਨਾਂ ਨੇ ਉਸ ਪਰਿਵਾਰ ਦੇ ਲਈ ਆਪਣੇ ਘਰੇ ਬੈਠ ਕੇ ਪ੍ਰਾਰਥਨਾ ਕਰੀ, ਤਾਂ ਪਰਮੇਸ਼ਵਰ ਨੇ ਉਹਨਾਂ ਦਾ ਲੜਾਈ ਝਗੜਾ ਸਮਾਪਤ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਇਹਨਾਂ ਦੀ ਆਪਣੀ ਗਵਾਹੀ ਹੈ ਕਿ ਇਹ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ। ਕਹਿੰਦੇ ਮੈਂ ਦਵਾਈਆਂ ਲੈ ਕੇ ਵੀ ਥੱਕ ਗਈ ਸੀ ਤੇ ਬੋਤਲਾਂ ਵਗੈਰਾ ਲਗਾ ਲਗਾ ਕੇ, ਟੀਕੇ ਵੀ ਲਗਵਾ ਕੇ ਥੱਕ ਗਈ ਸੀ, ਪਰ ਮੈਨੂੰ ਕੋਈ ਕਹਿੰਦੇ ਆਰਾਮ ਨਹੀਂ ਮਿਲਿਆ ਸੀਗਾ। ਪਰ ਜਦੋਂ ਮੈਂ ਰੱਬ ਦੇ ਦਾਸ ਤੋਂ ਕਹਿੰਦੇ ਆਪਣੇ ਲਈ ਪ੍ਰਾਰਥਨਾ ਕਰਾਈ, ਤਾਂ ਮੈਨੂੰ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਰਣਜੀਤ ਕੌਰ ਚੂਲੜ ਕਲਾਂ ਤੋਂ, ਉਹ ਵੀ ਆਪਣੇ ਵਿਚਕਾਰ ਵਲੰਟੀਅਰ ਨੇ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਵੱਡੀ ਬੇਟੀ ਸੀ, ਉਹ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ। ਤਾਂ ਉਹਨਾਂ ਦੇ ਕੋਈ ਗੱਠਾਂ ਸੀਗੀਆਂ ਪੇਟ ਦੇ ਵਿੱਚ, ਤਾਂ ਡਾਕਟਰ ਕਹਿੰਦੇ ਸੀ ਵੀ ਆਪਰੇਸ਼ਨ ਹੋਊਗਾ। ਕਹਿੰਦੇ ਜੇ ਆਪਰੇਸ਼ਨ ਕਰਾਂਗੇ ਕਿ ਵੀ ਸ਼ਾਇਦ ਬਚੇ ਤੇ, ਪਰ ਇਹਨਾਂ ਨੂੰ ਆਪਣੇ ਪਰਮੇਸ਼ਵਰ ਤੇ ਪੂਰਾ ਵਿਸ਼ਵਾਸ ਸੀਗਾ। ਇਹ ਰੱਬ ਦੇ ਦਾਸ ਤੋਂ ਪ੍ਰੇਅਰ ਕਰਾਉਂਦੇ ਰਹੇ, ਆਪ ਵੀ ਆਪਣੀ ਬੇਟੀ ਦੇ ਲਈ ਪ੍ਰੇਅਰ ਕਰਦੇ ਰਹੇ। ਇਹਨਾਂ ਦੀ ਬੇਟੀ ਹੁਣ ਸਹੀ ਸਲਾਮਤ ਨੇ, ਚੰਡੀਗੜ੍ਹ ਦੇ ਵਿੱਚ ਜੌਬ ਕਰਦੇ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭੈਣ ਸੁਖਜਿੰਦਰ ਕੌਰ ਪਾਤੜਾਂ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹ ਪਿਛਲੇ ਤੋਂ ਪਿਛਲੇ ਹਫਤੇ ਚਰਚ ਦੇ ਵਿੱਚ ਰਹਿ ਰਹੇ ਸੀਗੇ। ਇਹਨਾਂ ਦਾ ਅਚਾਨਕ ਸਾਹ ਬੰਦ ਹੋ ਜਾਂਦਾ ਸੀਗਾ, ਤਾਂ ਇਹਨਾਂ ਨੇ ਲਗਾਤਾਰ ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਾਉਂਦੇ ਰਹੇ, ਤਾਂ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਸੋ ਅਗਲੀ ਗਵਾਹੀ ਮੇਰੀ ਹੈਗੀ। ਤਾਂ ਪਿਛਲੇ ਮੰਗਲਵਾਰ ਮੈਨੂੰ ਕਾਫੀ ਜ਼ਿਆਦਾ ਘਰੇ ਬੁਖਾਰ ਹੋ ਗਿਆ ਸੀਗਾ, ਤਾਂ ਬੁਖਾਰ ਵੀ ਸਿਰ ਨੂੰ ਜ਼ਿਆਦਾ ਹੋ ਗਿਆ ਸੀਗਾ ਤੇ ਜਦੋਂ ਸਿਰ ਨੂੰ ਬੁਖਾਰ ਚੜ੍ਹ ਜਾਂਦਾ, ਫਿਰ ਅੱਚ ਵੀ ਜ਼ਿਆਦਾ ਲੱਗਦੀ ਹੈ ਤੇ ਉਧਰੋਂ ਬੀਪੀ ਵੀ ਘਟ ਗਿਆ ਸੀਗਾ। ਤਾਂ ਰੱਬ ਦੇ ਦਾਸ ਤੋਂ ਦੋ ਤਿੰਨ ਵਾਰੀ ਇੱਕ ਦਿਨ ਦੇ ਵਿੱਚ ਪ੍ਰੇਅਰ ਕਰਵਾਈ, ਪਰਮੇਸ਼ਵਰ ਨੇ ਛੂ ਕੇ ਮੈਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਸਭ ਜਣੇ ਇਹਨਾਂ ਗਵਾਹੀਆਂ ਦੇ ਲਈ ਇੱਕ ਜ਼ੋਰਦਾਰ ਦੀ ਤਾੜੀ ਮਾਰ ਕੇ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।